Pratap Singh Bajwa ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਐਫ ਆਈ ਆਰ ਰੱਦ ਕਰਨ ਦੀ ਹੈ ਮੰਗ। ਕੱਲ ਸਾਈਬਰ ਕ੍ਰਾਈਮ ਪੁਲਿਸ ਨੇ ਬਾਜਵਾ ਤੋਂ ਪੰਜ ਘੰਟੇ ਤੱਕ ਕੀਤੇ ਸਵਾਲ ਜਵਾਬ। ਸੋਨੀਆ ਰਾਹੁਲ ਤੇ ਈਡੀ ਐਕਸ਼ਨ ਨੂੰ ਲੈ ਕੇ ਬਵਾਲ। ਅੱਜ ਦੇਸ਼ ਭਰ ਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ। ਨੈਸ਼ਨਲ ਹੈਰਾਲਡ ਕੇਸ ਦੇ ਵਿੱਚ ਰਾਹੁਲ ਸੋਨੀਆ ਤੇ ਚਾਰਜ ਸ਼ੀਟ ਦਾ ਵਿਰੋਧ। ਗੁਰੂਗ੍ਰਾਮ ਲੈਂਡ ਡੀਲ ਸਕੈਮ ਦੇ ਵਿੱਚ ਰਾਬਰਟ ਵਾਡਰਾ ਤੋਂ ਅੱਜ ਵੀ ਸਵਾਲ ਜਵਾਬ ਕਰੇਗੀ ਈਡੀ। ਕੱਲ ਕਰੀਬ ਛੇ ਘੰਟੇ ਤੱਕ ਕੀਤੀ ਸੀ ਪੁੱਛਗਿੱਛ। ਰਾਬਰਟ ਬੋਲੇ, ਮੈਂ ਕਿਸੇ ਦਬਾਅ ਦੇ ਵਿੱਚ ਆ ਕੇ ਡਰਨ ਵਾਲਾ ਨਹੀਂ। ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ ਸਵੇਰੇ ਗਿਆਰਾਂ ਵਜੇ ਅੰਮ੍ਰਿਤਸਰ ਦੇ ਵਿੱਚ ਹੋਵੇਗੀ ਬੈਠਕ। ਕਈ ਅਹਿਮ ਮੁੱਦਿਆਂ ਤੇ ਹੋ ਸਕਦੀ ਹੈ ਚਰਚਾ। ਡਿਜੀਟਲ ਅਰੈਸਟ ਤੇ ਸੀਬੀਆਈ ਦਾ ਵੱਡਾ ਐਕਸ਼ਨ। ਦੇਸ਼ ਭਰ ਦੇ ਵਿੱਚ ਛਾਪੇਮਾਰੀ ਕਰ ਗਰੋਹ ਦੇ ਚਾਰ ਮੈਂਬਰਾਂ ਨੂੰ ਕੀਤਾ ਅਰੈਸਟ। ਰਾਜਸਥਾਨ ਦੇ ਸ਼ਖਸ ਨੂੰ ਤਿੰਨ ਮਹੀਨੇ ਤੱਕ ਡਿਜੀਟਲ ਅਰੈਸਟ ਕਰ ਠੱਗੇ ਸਨ ਸਾਢੇ ਸੱਤ ਕਰੋੜ ਰੁਪਏ। ਦਿੱਲੀ ਦੇ ਕਾਲਜ ਦੇ ਵਿੱਚ ਕਲਾਸਰੂਮ ਦੇ ਵਿੱਚ ਗੋਹਾ ਲਿਪਣ ਦਾ ਵਿਰੋਧ। ਸਟੂਡੈਂਟ ਯੂਨੀਅਨ ਦੇ ਪ੍ਰਧਾਨ ਨੇ ਪ੍ਰਿੰਸੀਪਲ ਦਫ਼ਤਰ ਦੀਆਂ ਕੰਧਾਂ ਤੇ ਲਗਾਇਆ ਗੋਹਾ, ਕਿਹਾ ਏਸੀ ਹਟਾਓ ਤੇ ਠੰਡ ਦਾ ਆਨੰਦ ਮਾਣੋ। ਆਈਪੀਐਲ ਦੇ ਰੋਮਾਂਚਕ ਮੈਚ ਦੇ ਵਿੱਚ ਪੰਜਾਬ ਕਿੰਗਸ ਦੀ ਸ਼ਾਨਦਾਰ ਗੇਂਦਬਾਜ਼ੀ, ਕੋਲਕਾਤਾ ਨਾਈਟ ਰਾਈਡਰਸ ਨੂੰ ਸੋਲਾਂ ਦੌੜਾਂ ਦੇ ਨਾਲ ਹਰਾਇਆ। ਆਈਪੀਐਲ ਇਤਿਹਾਸ ਦੇ ਸਭ ਤੋਂ ਛੋਟੇ ਟਾਰਗੇਟ ਦਾ ਕੀਤਾ ਬਚਾਅ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਚੰਡੀਗੜ੍ਹ ਦੇ ਵਿੱਚ ਅਸਤੀਫਾ ਦੇ ਸਕਦੇ ਨੇ ਬੀਜੇਪੀ ਦੇ ਸਾਰੇ ਕੌਂਸਲਰ। ਪ੍ਰਾਪਰਟੀ ਟੈਕਸ ਵਧਾਏ ਜਾਣ ਦੇ ਵਿਰੋਧ ਦੇ ਵਿੱਚ ਸਮੂਹਿਕ ਅਸਤੀਫੇ ਤੇ ਵਿਚਾਰ ਕੀਤਾ ਜਾ ਰਿਹਾ ਹੈ। ਬੀਜੇਪੀ ਮੇਅਰ ਅਤੇ ਕੌਂਸਲਰ ਪ੍ਰਸ਼ਾਸਨ ਦੇ ਫੈਸਲੇ ਤੋਂ ਨਾਰਾਜ਼ ਨੇ। ਕੋਈ ਵੱਡਾ ਫੈਸਲਾ ਲੈ ਸਕਦੇ ਨੇ ਬੀਜੇਪੀ ਦੇ ਕੌਂਸਲਰ। ਸਮੂਹਿਕ ਅਸਤੀਫੇ ਤੇ ਬੀਜੇਪੀ ਕੌਂਸਲਰ ਵਿਚਾਰ ਕਰ ਰਹੇ ਨੇ, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਜੋ ਕਿ ਚੰਡੀਗੜ੍ਹ ਦੇ ਵਿੱਚ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ, ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ ਤੇ ਇਸ ਦਾ ਬੀਜੇਪੀ ਦੇ ਕੌਂਸਲਰਸ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਵਿਰੋਧ ਦੇ ਵਜੋਂ ਬੀਜੇਪੀ ਦੇ ਸਾਰੇ ਕੌਂਸਲਰ ਆਪਣਾ ਅਸਤੀਫਾ ਦੇ ਸਕਦੇ ਨੇ। ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਮੂਹਿਕ ਅਸਤੀਫੇ ਤੇ ਬੀਜੇਪੀ ਦੇ ਕੌਂਸਲਰ ਵਿਚਾਰ ਕਰ ਰਹੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਸਾਰੇ ਕੌਂਸਲਰਸ ਦੇ ਵੱਲੋਂ ਅਸਤੀਫਾ ਦਿੱਤਾ ਜਾ ਸਕਦਾ ਹੈ। ਪ੍ਰਾਪਰਟੀ ਟੈਕਸ ਵਧਾਏ ਜਾਣ ਦੇ ਵਿਰੋਧ ਦੇ ਵਿੱਚ ਸਮੂਹਿਕ ਅਸਤੀਫੇ ਤੇ ਵਿਚਾਰ ਕੀਤਾ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਚੰਡੀਗੜ੍ਹ ਦੇ ਨਾਲ ਜੁੜੀ ਵੱਡੀ ਖਬਰ, ਬੀਜੇਪੀ ਦੇ ਸਾਰੇ ਕੌਂਸਲਰ ਅਸਤੀਫਾ ਦੇ ਸਕਦੇ ਨੇ।
ਬਿਲਕੁਲ, ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈਗੀ ਉਹ ਵੱਧਦੀ ਜਾ ਰਹੀ ਹੈ ਔਰ ਜਿਸ ਹਿਸਾਬ ਨਾਲ ਜਿਹੜੇ ਟੈਕਸ ਦੀ ਗੱਲ ਹੈ, ਪ੍ਰਾਪਰਟੀ ਟੈਕਸ ਜਿਹੜਾ ਵਧਾਇਆ ਗਿਆ, ਉਹਨੂੰ ਘਟਾਉਣ ਦੀ ਗੱਲਾਂ ਚੱਲਦੀਆਂ ਸੀਗੀਆਂ ਕਿ ਕਿਉਂਕਿ ਬੀਜੇਪੀ ਦੇ ਰਾਜ ਹੈ ਇਸ ਟਾਈਮ, ਮੇਅਰ ਬੀਜੇਪੀ ਦਾ ਹੈ ਔਰ ਉਹਨਾਂ ਨੂੰ ਬੀਜੇਪੀ ਦੇ ਕੱਲ ਮੀਟਿੰਗ ਵੀ ਹੋਈ ਹੈ ਕਮਲਮ ਵਿੱਚ ਸੈਕਟਰ ਤੇ ਤੇਤੀ ਵਿੱਚ ਬੀਜੇਪੀ ਦਾ ਜਿਹੜਾ ਪਾਰਟੀ ਆਫਿਸ ਹੈ, ਉੱਥੇ ਸਾਰੇ ਪਾਰਸ਼ਦ ਜਿਹੜੇ ਬੀਜੇਪੀ ਦੇ ਚੁਣੇ ਹੋਏ ਪਾਰਸ਼ਦ, ਮੇਅਰ ਤੇ ਪਾਰਟੀ ਪ੍ਰਧਾਨ ਔਰ ਲੀਡਰਾਂ ਦੀ ਮੀਟਿੰਗ ਹੋਈ ਹੈ ਪ੍ਰੋਪਰ। ਉਹਦੇ ਵਿੱਚ ਸਾਰੇ ਪਾਰਸ਼ਦਾਂ ਨੇ ਇੱਕ ਮਤ ਹੋ ਕੇ ਕਿਹਾ ਕਿ ਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜਾਂ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ, ਅਸੀਂ ਲੋਕਾਂ ਨੂੰ ਜਵਾਬ ਵੀ ਦੇਣਾ ਹੈ, ਚੋਣ ਵੀ ਆਉਣ ਵਾਲੇ ਨੇ ਕੁਝ ਮਹੀਨਿਆਂ ਬਾਅਦ, ਤੇ ਜੇ ਐਡਮਿਨਿਸਟ੍ਰੇਸ਼ਨ ਨਹੀਂ ਸੁਣਦਾ ਤਾਂ ਫਿਰ ਸਾਡਾ ਆਪਣੇ ਪਦਾਂ ਤੇ ਬਣੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਇੱਕ ਸਾਮੂਹਿਕ ਜਿਹੜਾ ਅਸਤੀਫਾ ਹੈ ਉਸ ਤੇ ਵੀ ਚਰਚਾ ਚੱਲ ਰਹੀ ਹੈ। ਹਾਲਾਂਕਿ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਅੱਗੇ ਬੀਜੇਪੀ ਦੀ ਕੀ ਰਣਨੀਤੀ ਰਹੇਗੀ, ਕਿਆ ਪ੍ਰਸ਼ਾਸਨ ਨਾਲ ਜਾਂ ਦਿੱਲੀ ਤੱਕ ਜਿਹੜੀ ਗੱਲਬਾਤ ਹੈ ਉਹ ਪਹੁੰਚਾਈ ਜਾ ਰਹੀ ਹੈ, ਉੱਥੇ ਵੀ ਗੱਲਬਾਤ ਚੱਲ ਰਹੀ ਹੈ।
ਜੀ
ਲੇਕਿਨ ਇਹ ਹੋ ਸਕਦਾ ਕਿ ਬੀਜੇਪੀ ਮੇਅਰ ਸੇ ਮੇਅਰ ਸਮੇਤ ਜਿਹੜੇ ਬੀਜੇਪੀ ਦੇ ਪਾਰਸ਼ਦ ਨੇ ਉਹਨਾਂ ਨਾਲ ਸਾਫ਼ ਕਹਿਤਾ ਕਿ ਜੇ ਸਾਡੀ ਨਹੀਂ ਸੁਣੀ ਜਾ ਰਹੀ ਹੈ ਤਾਂ ਫਿਰ ਅਸੀਂ ਰਿਜ਼ਾਈਨ ਕਰਨ ਤੋਂ ਵੀ ਨਹੀਂ ਚੁੱਕਾਂਗੇ।
ਉਮੇਸ਼, ਇਹ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ, ਕਦੋਂ ਇਹ ਫੈਸਲਾ ਲਿਆ ਗਿਆ, ਕਿੰਨਾ ਪਹਿਲਾਂ ਦੇ ਮੁਕਾਬਲੇ ਵਾਧਾ ਕੀਤਾ ਗਿਆ?
ਦੇਖੋ ਪ੍ਰਾਪਰਟੀ ਟੈਕਸ, ਕਿਉਂਕਿ ਦੇਖੋ ਚੰਡੀਗੜ੍ਹ ਨਗਰ ਨਿਗਮ ਜਿਹੜਾ ਹੈਗਾ ਜਾਂ ਐਮਸੀ ਵਿੱਚ ਕੋਈ ਪੈਸਾ ਨਹੀਂ ਹੈ, ਸੈਲਰੀ ਦੇਣ ਨੂੰ ਵੀ ਪੈਸਾ ਨਹੀਂ ਹੈ, ਖਸਤਾ ਹਾਲਤ ਹੈ, ਆਰਥਿਕ ਤੌਰ ਤੋਂ ਕਮਜ਼ੋਰ ਹੋ ਚੁੱਕੀ ਹੈ ਐਮਸੀ। ਔਰ ਇਹ ਇਹ ਪਿਛਲੇ ਕੁਝ ਟਾਈਮ ਤੋਂ ਲਗਾਤਾਰ ਜਦੋਂ ਤੋਂ ਨਵੇਂ ਮੇਅਰ ਬੀਜੇਪੀ ਦੇ ਬਣੇ ਨੇ, ਉਹਨਾਂ ਦੇ ਸਾਹਮਣੇ ਇੱਕ ਚੁਣੌਤੀ ਹੈ। ਪਿਛਲੇ ਲਗਾ ਲਓ ਕਿ ਜਦੋਂ ਟੈਕਸ ਵਧਾਇਆ ਗਿਆ ਕੁਝ ਮਹੀਨੇ ਪਹਿਲਾਂ, ਉਸ ਤੋਂ ਬਾਅਦ ਇਹ ਵਿਰੋਧ ਉੱਠਣਾ ਹੋ ਗਿਆ ਸੀਗਾ ਪਿਛਲੇ ਪਿਛਲੇ ਮਹੀਨੇ ਕਿ ਇਹ ਇੰਨਾ ਜ਼ਿਆਦਾ ਲੋਕਾਂ ਦੇ ਉੱਪਰ ਟੈਕਸ ਨਹੀਂ ਥੋਪਣਾ ਚਾਹੀਦਾ ਸੀ, ਔਰ ਪ੍ਰਸ਼ਾਸਨ ਨਾਲ ਲਗਾਤਾਰ ਗੱਲਬਾਤ ਵੀ ਚੱਲਦੀ ਰਹੀ ਹੈ, ਲੇਕਿਨ ਹਾਲੇ ਟੈਕਸ ਘਟਾਇਆ ਨਹੀਂ ਗਿਆ।
ਹੂੰ
ਔਰ ਇਸੇ ਕਰਕੇ ਬੀਜੇਪੀ ਦੇ ਪਾਰਸ਼ਦਾਂ ਦਾ ਕਹਿਣਾ ਕਿ ਜਦੋਂ ਪ੍ਰਸ਼ਾਸਨ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ ਹੈ, ਅਫਸਰ ਨਹੀਂ ਸੁਣ ਰਹੇ ਹੈ, ਤਾਂ ਫਿਰ ਉਹਨਾਂ ਨੂੰ ਆਪਣੇ ਪਦਾਂ ਤੇ ਰਹਿਣ ਦਾ ਜਾਂ ਆਪਣੇ ਚੁਣੇ ਹੋਏ ਨੁਮਾਇੰਦਿਆਂ ਨਾਲ ਕੋਈ ਰਹਿਣ ਦਾ ਕੋਈ ਤੁਕ ਨਹੀਂ ਬਣਦਾ।
ਜੀ
ਇਸ ਕਰਕੇ ਸਾਮੂਹਿਕ ਅਸਤੀਫੇ ਦੀ ਜਿਹੜੀ ਇਹ ਗੱਲ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ।
ਹਾਂ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਸਾਰੇ ਕੌਂਸਲਰਸ ਅਸਤੀਫਾ ਦੇ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਾਪਰਟੀ ਟੈਕਸ ਵਧਾਏ ਜਾਣ ਦੇ ਵਿਰੋਧ ਦੇ ਵਿੱਚ ਸਮੂਹਿਕ ਅਸਤੀਫੇ ਤੇ ਵਿਚਾਰ ਕੀਤਾ ਜਾ ਰਿਹਾ ਹੈ। ਰੁਖ ਕਰਾਂਗੇ ਪਟਿਆਲਾ ਦੇ ਨਾਲ ਜੁੜੀ ਵੱਡੀ ਖਬਰ ਦਾ। ਪਟਿਆਲਾ ਦੇ ਵਿੱਚ ਪਲਾਸਟਿਕ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਸਵੇਰੇ ਤਿੰਨ ਵਜੇ ਪੂਰੀ ਫੈਕਟਰੀ ਦੇ ਵਿੱਚ ਅੱਗ ਫੈਲ ਗਈ। ਫਾਇਰ ਬ੍ਰਿਗੇਡ ਵਿਭਾਗ ਨੇ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਅੱਗ ਦੇ ਨਾਲ ਕਰੀਬ ਦੋ ਕਰੋੜ ਰੁਪਏ ਦੇ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ। ਪਲਾਸਟਿਕ ਦਾ ਦਾਣਾ ਤੇ ਫੈਕਟਰੀ ਦਾ ਹੋਰ ਸਮਾਨ ਸੜ ਗਿਆ। ਫੈਕਟਰੀ ਦੇ ਨੇੜੇ ਮੌਜੂਦ ਕਣਕ ਦੀ ਪੱਕੀ ਫਸਲ ਦਾ ਹਾਲਾਂਕਿ ਬਚਾਅ ਰਿਹਾ। ਅੱਗ ਜ਼ਿਆਦਾ ਫੈਲਣ ਤੇ ਕਣਕ ਦਾ ਵੀ ਨੁਕਸਾਨ ਹੋ ਸਕਦਾ ਸੀ। ਤਾਂ ਪਟਿਆਲਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਚਾਨਕ ਪਲਾਸਟਿਕ ਦੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਸਵੇਰੇ ਤਿੰਨ ਵਜੇ ਪੂਰੀ ਫੈਕਟਰੀ ਦੇ ਵਿੱਚ ਅੱਗ ਫੈਲ ਗਈ। ਉਸ ਤੋਂ ਬਾਅਦ ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਕਾਫੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਤੇ ਅੱਗ ਦੇ ਨਾਲ ਕਰੀਬ ਦੋ ਕਰੋੜ ਰੁਪਏ ਦੇ ਨੁਕਸਾਨ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਫੈਕਟਰੀ ਦੇ ਨੇੜੇ ਮੌਜੂਦ ਕਣਕ ਦੀ ਪੱਕੇ ਫਸਲ ਕਣਕ ਦੀ ਪੱਕੀ ਫਸਲ ਦਾ ਜਿਹੜਾ ਹਾਲਾਂਕਿ ਇਹ ਬਚਾਅ ਦਾ ਬਚਾਇਦਾ ਕਿ ਬਚਾਅ ਦੀ ਗੱਲ ਰਹੀ ਹੈ ਕਿ ਨੇੜੇ ਕਣਕ ਦੀ ਫਸਲ ਸੀ, ਪਰ ਉੱਥੋਂ ਤੱਕ ਅੱਗ ਨਹੀਂ ਪਹੁੰਚੀ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, ਕੀ ਕੋਈ ਜਾਣਕਾਰੀ, ਆਖਰਕਾਰ ਕੀ ਅੱਗ ਲੱਗਣ ਦੀ ਵਜ੍ਹਾ ਰਹੀ, ਕਿੰਨੇ ਕੁ ਵੱਡੇ ਪੱਧਰ ਤੇ ਨੁਕਸਾਨ ਹੋਇਆ?
ਜੀ ਬਿਲਕੁਲ ਪਰਮਿੰਦਰ, ਇਹ ਪਾਈਪ ਫੈਕਟਰੀ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਤੜਕਸਾਰ ਅੱਗ ਲੱਗੀ ਤੇ ਅੱਗ ਲੱਗਣ ਤੋਂ ਬਾਅਦ ਜਿਹੜੀ ਬਲਬੇੜੇ ਦੀ ਪੁਲਿਸ ਪਾਰਟੀ ਉਹ ਮੌਕੇ ਤੇ ਪਹੁੰਚਦੀ ਹੈ, ਦਮਕਲ ਵਿਭਾਗ ਪਹੁੰਚਦਾ ਤੇ ਤਿੰਨ ਚਾਰ ਘੰਟਿਆਂ ਦੀ ਮਿਹਨਤ ਤੋਂ ਬਾਅਦ ਤੜਕੇ ਅੱਗ ਤੇ ਕਾਬੂ ਪਾਇਆ ਜਾਂਦਾ। ਪਰ ਮੈਂ ਨਾਲ ਦੱਸਦਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗ ਸਕਿਆ, ਪਰ ਗਨੀਮਤ ਇਹ ਰਹੀ ਕਿ ਜਿੱਥੇ ਕਣਕ ਸੀ ਜਿਹੜੀ ਆਸ-ਪਾਸ ਦੀ ਉਹਨੂੰ ਬਚਾ ਲਿਆ ਗਿਆ, ਪਰ ਫੈਕਟਰੀ ਦਾ ਜਿਹੜਾ ਨੁਕਸਾਨ ਹੈ ਬਹੁਤ ਜ਼ਿਆਦਾ ਹੋਇਆ, ਕਿਉਂਕਿ ਪਰਮਿੰਦਰ ਜਿਹੜੀ ਪਾਈਪ ਫੈਕਟਰੀ ਹੁੰਦੀ ਹੈ ਉਹਦੇ ਵਿੱਚ ਪਲਾਸਟਿਕ ਦਾਣਾ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ ਹੈ ਪਾਈਪ ਨੂੰ ਬਣਾਉਣ ਦੇ ਲਈ, ਤੇ ਹੋਰ ਜਿਹੜੀ ਸਮੱਗਰੀ ਹੁੰਦੀ ਉਹ ਸਾਰੀ ਪਲਾਸਟਿਕ ਦੀ ਹੁੰਦੀ ਹੈ, ਤੇ ਇਸੇ ਕਰਕੇ ਜਿਹੜੀ ਅੱਗ ਹੈ ਉਹ ਬਹੁਤ ਜ਼ਿਆਦਾ ਭੜਕੀ, ਬਹੁਤ ਜਲਦੀ ਫੈਲ ਗਈ। ਪਰ ਆਪਾਂ ਇਹ ਕਹਿ ਸਕਦੇ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫੈਕਟਰੀ ਮਾਲਕਾਂ ਦਾ ਦੋ ਕਰੋੜ ਦੇ ਕਰੀਬ ਦਾ ਜਿਹੜਾ ਨੁਕਸਾਨ ਹੈ ਉਹ ਦੱਸਿਆ ਜਾ ਰਿਹਾ ਹੈ, ਕਿਉਂਕਿ ਹੁਣ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪਟਿਆਲਾ ਦੇ ਵਿੱਚ ਪਲਾਸਟਿਕ ਦੀ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਹਾਲਾਂਕਿ ਕਾਫੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਹਿਮਾਚਲ ਦੇ ਡਿਪਟੀ ਸੀਐਮ ਮੁਕੇਸ਼ ਅਗਨੀਹੋਤਰੀ ਦਾ ਵੱਡਾ ਬਿਆਨ, ਸ਼ਾਨਨ ਪ੍ਰੋਜੈਕਟ ਹਿਮਾਚਲ ਦਾ ਹੈ, ਪੰਜਾਬ ਨੂੰ ਇੱਕ ਇੰਚ ਜ਼ਮੀਨ ਨਹੀਂ ਦੇਵਾਂਗੇ। ਪੰਜਾਬ ਪੁਨਰਗਠਨ ਦੇ ਨਾਲ ਪ੍ਰੋਜੈਕਟ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ, ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਜਾਵੇਗਾ। ਅਗਨੀਹੋਤਰੀ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਾਂਗੇ, ਸੰਪਤੀਆਂ ਦੀ ਵੰਡ ਦਾ ਮਾਮਲਾ ਨਹੀਂ ਹੈ। ਮੰਡੀ ਕਦੇ ਵੀ ਪੰਜਾਬ ਦਾ ਹਿੱਸਾ ਨਹੀਂ ਰਿਹਾ, ਪ੍ਰੋਜੈਕਟ ਹਿਮਾਚਲ ਦਾ ਹੈ, ਹਿਮਾਚਲ ਦੀ ਜ਼ਮੀਨ ਤੇ ਬਣਿਆ। ਪੰਜਾਬ ਦੇ ਨਾਲ ਨੜਿਨਵੇਂ ਸਾਲ ਦਾ ਕਰਾਰ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਖਤਮ ਹੋ ਚੁੱਕਿਆ। ਤਾਂ ਹਿਮਾਚਲ ਦੇ ਡਿਪਟੀ ਸੀਐਮ ਮੁਕੇਸ਼ ਅਗਨੀਹੋਤਰੀ ਦੇ ਵੱਲੋਂ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸ਼ਾਨਨ ਪ੍ਰੋਜੈਕਟ ਹਿਮਾਚਲ ਦਾ ਹੈ, ਪੰਜਾਬ ਨੂੰ ਇੱਕ ਇੰਚ ਜ਼ਮੀਨ ਨਹੀਂ ਦੇਵਾਂਗੇ। ਪੰਜਾਬ ਪੁਨਰਗਠਨ ਦੇ ਨਾਲ ਪ੍ਰੋਜੈਕਟ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਗਨੀਹੋਤਰੀ ਵੱਲੋਂ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਵੇਗਾ, ਇਹ ਸੰਪਤੀਆਂ ਦੀ ਵੰਡ ਦਾ ਮਾਮਲਾ ਨਹੀਂ ਹੈ, ਮੰਡੀ ਕਦੇ ਵੀ ਪੰਜਾਬ ਦਾ ਹਿੱਸਾ ਨਹੀਂ ਹੈ। ਅਗਨੀਹੋਤਰੀ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਪ੍ਰੋਜੈਕਟ ਹਿਮਾਚਲ ਦਾ ਹੈ, ਹਿਮਾਚਲ ਦੀ ਜ਼ਮੀਨ ਤੇ ਬਣਿਆ ਹੋਇਆ, ਪੰਜਾਬ ਦੇ ਨਾਲ ਨੜਿਨਵੇਂ ਸਾਲ ਦਾ ਕਰਾਰ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਖਤਮ ਹੋ ਚੁੱਕਿਆ ਹੈ।
की सरकार भी सर्वोच्च न्यायालय में गई थी। उन्होंने कहा कि अगर पंजाब का शानन पे हक है तो हमारा भी शानन पे हक है। सर्वोच्च न्यायालय ने उनकी अपील को खारिज कर दिया और साफ तौर पे कहा कि हिमाचल जो क्लेम कर रहा है उसको देखने के बाद ही बात की जाए। और मैं यहां सभा स्थल पे बैठे लोगों को बताना चाहता हूं, ये कांग्रेस की वर्तमान सरकार है जिसने पहली दफा अदालत के समक्ष लाया है कि शानन हिमाचल की जमीन पे बना है, शानन हिमाचल का है और ये पंचार पंजाब पुनर्गठन कानून के तहत संपत्तियों का इससे कोई लेना देना नहीं है। पंजाब पुनर्गठन कानून का मामला अलग है, वो भी हम जीते हुए हैं अदालत से, वहां पे भी हमें तीन हजार करोड़ रुपए का क्लेम मिलना है। दो हज़ार ग्यारह को ये फैसला हो चुका है, लेकिन आज तेरह साल बाद भी हमें वो क्लेम नहीं मिला है। वो लड़ाई तो हम लड़ रहे हैं, लेकिन इस मंच के माध्यम से हम ये जरूर कह देना चाहते हैं कि शानन हमारा है, हमारा रहेगा। पंजाब को पांव पीछे खींचने पड़ेंगे। सारे मंडी के नेता, मंडी की जनता और सब लोग जानते हैं कि मंडी कभी भी पंजाब का हिस्सा नहीं रहा है।
ਰੁਖ ਕਰਾਂਗੇ ਅਗਲੀ ਖਬਰ ਦਾ। ਪ੍ਰਤਾਪ ਸਿੰਘ ਬਾਜਵਾ ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਪਟੀਸ਼ਨ ਦੇ ਵਿੱਚ ਐਫ ਆਈ ਆਰ ਰੱਦ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ। ਬੱਤੀ ਬੰਬਾਂ ਵਾਲੇ ਬਿਆਨ ਨੂੰ ਲੈ ਕੇ ਬਾਜਵਾ ਤੇ ਦਰਅਸਲ ਐਫ ਆਈ ਆਰ ਪੁਲਿਸ ਨੇ ਦਰਜ ਕੀਤੀ ਹੈ। ਕੱਲ ਪ੍ਰਤਾਪ ਸਿੰਘ ਬਾਜਵਾ ਤੋਂ ਮੈਰਾਥਨ ਪੁੱਛਗਿੱਛ ਕੀਤੀ ਗਈ। ਇਸੇ ਮਾਮਲੇ ਦੇ ਵਿੱਚ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਕਰੀਬ ਪੰਜ ਘੰਟੇ ਤੱਕ ਸਵਾਲ ਜਵਾਬ ਕੀਤੇ ਗਏ। ਤਾਂ ਇਸ ਤੋਂ ਬਾਅਦ ਚ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਸਾਰੇ ਸਵਾਲਾਂ ਦਾ ਜਵਾਬ ਦਿੱਤਾ, ਜਦੋਂ ਬੁਲਾਉਣਗੇ ਉਦੋਂ ਪੇਸ਼ ਹੋਵਾਂਗਾ। ਪੁਲਿਸ ਦੀ ਮਜਬੂਰੀ ਸੀ, ਜੋ ਕਿਹਾ ਪੁਲਿਸ ਨੇ ਉਹ ਕੀਤਾ। ਇਹ ਪੂਰੀ ਤਰ੍ਹਾਂ ਸਿਆਸੀ ਬਦਲਾਖੋਰੀ ਹੈ, ਸਰਕਾਰ ਦੇ ਖਿਲਾਫ ਡਟ ਕੇ ਲੜਦੇ ਰਹਾਂਗੇ। ਦਰਅਸਲ ਬਾਜਵਾ ਨੇ news18 ਤੇ ਬਿਆਨ ਦਿੱਤਾ ਸੀ। ਪ੍ਰਤਾਪ ਸਿੰਘ ਬਾਜਵਾ ਦੇ news18 ਦੇ ਸ਼ੋਅ ਨਿਊਜ਼ ਰੂਮ ਕਟਹਿਰਾ ਦੇ ਵਿੱਚ ਕਿਹਾ ਗਿਆ ਸੀ ਕਿ ਮੈਨੂੰ ਪਤਾ ਲੱਗਿਆ ਕਿ ਪੰਜਾਹ ਬੰਬ ਆਏ ਨੇ, ਅਠਾਰਾਂ ਬੰਬ ਚੱਲ ਗਏ ਨੇ, ਬੱਤੀ ਹੋਰ ਚੱਲਣੇ ਬਾਕੀ ਨੇ। ਪਤਾ ਨਹੀਂ ਸੀਐਮ ਭਗਵੰਤ ਮਾਨ ਨੂੰ ਪਤਾ ਹੈ ਕਿ ਨਹੀਂ। ਤਾਂ ਇਸ ਤੋਂ ਬਾਅਦ 'ਚ ਹੀ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਐਫ ਆਈ ਆਰ ਪੁਲਿਸ ਨੇ ਦਰਜ ਕੀਤੀ ਸੀ।
ये केस एक पॉलिटिकल वेंडेटा का केस है। बाजवा साहब लीडर ऑफ the opposition है। उन्होंने अपने तरफ से एक, एक वार्निंग, एक कॉशन गवर्नमेंट को दिया था कि भाई पंजाब की लॉ एंड ऑर्डर सिचुएशन ख़राब है और जो यहाँ पर जो वारदातें हो रही हैं उसको लेके उन्होंने एक स्टेटमेंट दिया। वो स्टेटमेंट एक दिन पहले दैनिक भास्कर पे भी पब्लिश हुआ है और जैसे मुझे बताया गया तमाम सीनियर लीडर्स ने और कॉन्स्टिट्यूशनल फंक्शनरी ने भी उसके बारे में बोला है। बट that apart, उनके अगेंस्ट एक केस रजिस्टर करना कि उन्होंने इस स्टेटमेंट के माध्यम से लोगों को इंसाइट किया, तो किसको इंसाइट किया? वो तो वो तो आपको बता रहे हैं, वार्न कर रहे हैं। वो तो ये बोल रहे हैं अब अब पुल अप your socks, हम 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 चाहते हैं यहाँ पर अमन चैन शांति रहे।
ਬਟ ਮੈਂ ਤੁਹਾਡਾ ਸ਼ੁਕਰਾਨਾ ਕਰਨਾ ਚਾਹੁੰਦਾ ਕਿਉਂਕਿ ਮੈਂ ਤੁਹਾਡੇ ਚੈਨਲ ਤੇ ਇਸ ਸਰਕਾਰ ਦੀਆਂ ਅੱਖਾਂ ਤੇ ਕੰਨ ਖੋਲਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਅੱਸੀ ਤੇ ਨੱਬੇ ਦਾ ਦਹਾਕਾ ਵੇਖਿਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀਆਂ ਨੇ ਸ਼ਹਾਦਤ ਦਿੱਤੀ, ਸਾਡੇ ਆਪਣੇ ਪਰਿਵਾਰ ਨੇ ਦਿੱਤੀ। ਮੇਰੇ ਪਿਤਾ ਦੇ ਨਾਲ ਪੰਜ ਲੋਕ ਸ਼ਹੀਦ ਹੋਏ, ਮੇਰੇ ਖੁਦ ਤੇ ਬੰਬ ਬਲਾਸਟ ਹੋਇਆ। ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਅਸੀਂ ਉਸ ਹਾਲਾਤਾਂ ਤੋਂ ਵਾਕਿਫ ਹਾਂ। ਹਾਲਾਤ ਬੱਤਰ ਬਣ ਰਹੇ ਨੇ। ਤੋ ਅਸੀਂ ਮੇਰੀ ਕੋਸ਼ਿਸ਼ ਸੀ ਇਹ ਸਰਕਾਰ ਦੇ ਅੱਖ ਤੇ ਕੰਨਾਂ ਖੋਲ੍ਹਣ ਦੀ, ਬਟ ਇਹਨਾਂ ਨੇ ਜਿਹੜਾ ਤਰੀਕਾ ਇਸਤੇਮਾਲ ਕੀਤਾ ਮਾਨ ਸਾਹਿਬ ਨੇ, ਉਹ ਮੈਂ ਸਮਝਣਾ ਡੈਮੋਕ੍ਰੇਸੀ ਨੂੰ ਕਮਜ਼ੋਰ ਕਰਨ ਵਾਲਾ ਹੈ। ਜੇ ਪੰਜਾਬ ਦੀ ਦੋ ਨੰਬਰ ਦੀ ਪੋਜੀਸ਼ਨ ਚੀਫ ਮਿਨਿਸਟਰ ਤੋਂ ਬਾਅਦ shadow chief minister, leader of the opposition ਹੁੰਦਾ, ਜੇ ਉਹਦੀ ਛੇ ਘੰਟੇ ਕਿਸੇ ਸਧਾਰਨ ਪੁਲਿਸ ਸਟੇਸ਼ਨ ਵਿੱਚ ਅਨਫਾਊਂਡਡ ਕੇਸ ਦੇ ਵਿੱਚ ਇੱਕ ਇੰਟਰੋਗੇਸ਼ਨ ਕੀਤੀ ਜਾ, ਸਸਟੇਨਡ ਇੰਟਰੋਗੇਸ਼ਨ ਕੀਤੀ ਜਾ ਸਕਦੀ ਹੈ, ਤੇ ਤੁਸੀਂ ਆਪੇ ਹੀ ਵੇਖੋ ਵੇਖੋ ਬਜ਼ੁਰਗਾਂ ਦੀ ਤੇ ਇੰਸਟੀਟਿਊਸ਼ਨਸ ਦੀ ਇੱਜ਼ਤ ਕਰਨਾ ਆਪਣੇ ਹੱਥ 'ਚ। ਮੈਂ ਸਮਝਦਾ ਮੇਰੀ ਇੱਜ਼ਤ ਨੂੰ ਇਹਨਾਂ ਨੇ, ਮੇਰੀ ਦਸਤਾਰ ਨੂੰ ਹੱਥ ਨਹੀਂ ਪਾਇਆ, ਇਹਨਾਂ ਨੇ ਪੰਜਾਬ ਦੇ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੂੰ ਤਬਾਹ ਕਰਨ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ।
ਪੁਲਿਸ ਦਾ ਕਿਸ ਤਰ੍ਹਾਂ ਦਾ ਰਵੱਈਆ ਸੀਗਾ? ਕਿਉਂਕਿ ਦੇਖੋ, ਤੁਸੀਂ ਸਟਾਰਟਿੰਗ ਤੋਂ ਹੀ ਕਹਿ ਰਹੇ ਹੋ ਕਿ ਮੈਂ ਮੈਂ ਆਪਣੀ ਗੱਲ ਤੇ ਸਟੈਂਡ ਹਾਂ, ਸੋਰਸਿਸ ਬਾਰੇ ਮੈਂ ਨਹੀਂ ਗੱਲ ਦੱਸ
ਵੇਖੋ, ਮੇਰੀ ਗੱਲ ਸੁਣੋ, ਮੈਂ ਬਹੁਤੀਆਂ ਗੱਲਾਂ ਨਹੀਂ ਇਸ ਟਾਈਮ ਕਰਨੀਆਂ। ਪੁਲਿਸ ਦੀ ਮਜਬੂਰੀ ਸੀ, ਪੁਲਿਸ ਨੇ ਜੋ ਕੰਮ ਕਰਨਾ ਸੀ ਉਹਨਾਂ ਨੂੰ ਇੱਕ ਚੀਜ਼ ਦੱਸੀ ਗਈ ਸੀ ਕਰਨ ਵਾਸਤੇ, ਉਹ ਉਹਨਾਂ ਨੇ ਕੀਤੀ ਹੈ। ਮੇਰਾ ਕੋਈ ਗੁੱਸਾ ਗਿਲਾ ਕਿਸੇ ਨਾਲ ਹੈ ਨਹੀਂ, ਬਟ ਮੇਰਾ ਗੁੱਸਾ ਤੇ ਭਗਵੰਤ ਮਾਨ ਨਾਲ ਵੀ ਨਹੀਂ। ਨਾਰਾਜ਼ਗੀ ਮੇਰੀ ਹੈ ਕਿ ਭਗਵੰਤ ਮਾਨ ਜੀ, ਤੁਸੀਂ ਇਹ ਜਿਹੜੀਆਂ ਪਾਈਆਂ ਨੇ ਆਉਣ ਵਾਲੀਆਂ, ਜਿਹੜਾ ਤੁਸੀਂ ਰਸਤੇ ਤੇ ਤੁਸੀਂ ਚੱਲੇ, ਉਹ ਰਸਤਾ ਕੋਈ ਚੰਗਾ ਨਹੀਂ।
ਆਮ ਆਦਮੀ।
ਕੱਲ ਇੱਕ ਬੰਬ ਹੀ ਗਿਣਾਈ ਜਾਂਦਾ ਸੀ, ਪੰਜਾਹ ਆਏ ਪਏ ਨੇ, ਅਠਾਰਾਂ ਚੱਲ ਗਏ, ਬੱਤੀ ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ, ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਲੱਗ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ ਜਿਹੜੀ ਨੱਬੇ ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਆਹ ਹਾਲ ਹੋਇਆ ਪਿਆ।
ਜੋ ਤੇਰੇ ਮਨ 'ਚ ਹੈ ਆਪਣਾ ਮਨ ਰਾਜੀ ਕਰ ਲਈ, ਨਾ ਸਾਨੂੰ ਕੋਈ ਡਰ ਹੈ ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ ਭਗਵੰਤ ਮਾਨ, ਆਪਣੀ ਤਿਆਰੀ ਪੱਕੀ ਰੱਖੀ। ਮੈਂ ਤੁਹਾਨੂੰ ਇੰਨਾ ਦੱਸਿਆ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ, ਜੇ ਜਿਉਂਦੇ ਰਹਿ ਗਏ।
ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ।
ਇੱਕ ਮਿੰਟ ਯਾਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੋਨੀਆ ਰਾਹੁਲ ਤੇ ਈਡੀ ਐਕਸ਼ਨ ਨੂੰ ਲੈ ਕੇ ਬਵਾਲ ਹੋ ਗਿਆ। ਅੱਜ ਦੇਸ਼ ਭਰ ਦੇ ਵਿੱਚ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਣਗੇ। ਕਾਂਗਰਸ ਨੇ ਬਦਲਾਖੋਰੀ ਦੀ ਸਿਆਸਤ ਦਾ ਇਲਜ਼ਾਮ ਲਗਾਇਆ। ਨੈਸ਼ਨਲ ਹੈਰਾਲਡ ਮਾਮਲੇ ਦੇ ਵਿੱਚ ਈਡੀ ਨੇ ਦਰਅਸਲ ਚਾਰਜ ਸ਼ੀਟ ਦਾਇਰ ਕੀਤੀ ਹੈ। ਈਡੀ ਦੀ ਚਾਰਜ ਸ਼ੀਟ ਦੇ ਵਿੱਚ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦਾ ਨਾਮ ਹੈ। ਚਾਰਜ ਸ਼ੀਟ ਦੇ ਵਿੱਚ ਸੈਮ ਪਿਤਰੋਦਾ ਦਾ ਵੀ ਜ਼ਿਕਰ ਕੀਤਾ ਗਿਆ। ਈਡੀ ਦੀ ਚਾਰਜ ਸ਼ੀਟ ਦੇ ਵਿੱਚ ਸੁਮਨ ਦੁਬੇ ਦਾ ਵੀ ਨਾਮ ਹੈ। ਈਡੀ ਨੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਇਹ ਚਾਰਜ ਸ਼ੀਟ ਦਾਇਰ ਕੀਤੀ ਹੈ। ਦਿੱਲੀ ਦੀ ਰੋਜ਼ ਐਵਨਿਊ ਅਦਾਲਤ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਤਾਂ ਇਸੇ ਨੂੰ ਲੈ ਕੇ ਹੁਣ ਦੇਸ਼ ਭਰ ਦੇ ਵਿੱਚ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਪਾਰਟੀ ਦੇ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਇਸੇ ਮੁੱਦੇ ਤੇ ਪ੍ਰਦਰਸ਼ਨ ਕੀਤੇ ਜਾਣਗੇ। ਉੱਥੇ ਕਾਂਗਰਸ ਨੇ ਬਦਲਾਖੋਰੀ ਦੀ ਸਿਆਸਤ ਦਾ ਵੀ ਇਲਜ਼ਾਮ ਲਗਾਇਆ।
बारह साल से ये बोगस केस चल रहा है और ये केस इतना हास्यास्पद है कि ईडी ने मनी लॉन्ड्रिंग की जो चार्जशीट फाइल करी है वो उस केस में करी है जहां पर एक पैसे का लेन देन नहीं हुआ है, जहां पर एक प्रॉपर्टी का ट्रांसफर नहीं हुआ है, जहां पर सेक्शन पच्चीस की not for profit company National Herald के देखरेख के लिए बनाई गई थी, जहां पर डायरेक्टर्स को डिविडेंड डिविडेंड कुछ नहीं मिलेगा, उनको इससे कोई फायदा नहीं होगा। ये विशुद्ध गंदी, भोंडी, सस्ती और बदले की भावना से की हुई राजनीति है।
ये प्योरली एक टेक्निकल मामला है। कांग्रेस पार्टी को ध्यान रखना चाहिए कि इस विषय की शुरुआत दो हज़ार बारह में हुई थी और एक जनहित याचिका के द्वारा दिल्ली हाई कोर्ट ने अक्टूबर दो हज़ार तेरह में इस केस की शुरुआत की थी। यानी यह मामला दर्ज तब हुआ था जब मोदी जी की सरकार आई भी नहीं थी। अतः कांग्रेस पार्टी का इस पर राजनीति करने का आधार नहीं बनता है। टेक्निकली देखें तो यह भारत के इतिहास का एक विचित्र मामला है जिसमें कोई एक ऐसी कंपनी नब्बे करोड़ की देनदारी में बिक गई जिसके पास हजारों करोड़ की संपत्ति थी।
ਉਧਰ ਰਾਬਰਟ ਵਾਡਰਾ ਤੋਂ ਅੱਜ ਮੁੜ ਤੋਂ ਈਡੀ ਨੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ। ਗੁਰੂਗ੍ਰਾਮ ਲੈਂਡ ਸਕੈਮ ਕੇਸ ਦੇ ਵਿੱਚ ਈਡੀ ਸਵਾਲ ਜਵਾਬ ਕਰੇਗੀ। ਕੱਲ ਈਡੀ ਨੇ ਵਾਡਰਾ ਤੋਂ ਕਰੀਬ ਛੇ ਘੰਟੇ ਤੱਕ ਪੁੱਛਗਿੱਛ ਕੀਤੀ ਸੀ। ਕੱਲ ਵਾਡਰਾ ਦਾ ਬਿਆਨ ਵੀ ਸਾਹਮਣੇ ਆਇਆ ਸੀ। ਵਾਡਰਾ ਦਾ ਕਹਿਣਾ ਹੈ ਕਿ ਮੇਰੇ ਕੋਲ ਲੁਕਾਉਣ ਨੂੰ ਆ ਕੁਝ ਵੀ ਨਹੀਂ ਹੈ। ਦਰਅਸਲ ਗੁਰੂਗ੍ਰਾਮ ਲੈਂਡ ਸਕੈਮ ਕੇਸ ਦੇ ਵਿੱਚ ਈਡੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਇਸੇ ਕੇਸ ਦੇ ਵਿੱਚ ਕੱਲ ਰਾਬਰਟ ਵਾਡਰਾ ਤੋਂ ਛੇ ਘੰਟੇ ਤੱਕ ਈਡੀ ਨੇ ਸਵਾਲ ਜਵਾਬ ਕੀਤੇ ਤੇ ਇਸੇ ਕੇਸ ਦੇ ਵਿੱਚ ਅੱਜ ਮੁੜ ਤੋਂ ਰਾਬਰਟ ਵਾਡਰਾ ਤੋਂ ਪੁੱਛਗਿੱਛ ਕੀਤੀ ਜਾਵੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਕਮੇਟੀ ਦੀ। ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਸਵੇਰੇ ਗਿਆਰਾਂ ਵਜੇ ਅੰਮ੍ਰਿਤਸਰ ਦੇ ਵਿੱਚ ਬੈਠਕ ਹੋਵੇਗੀ। ਕਈ ਅਹਿਮ ਮੁੱਦਿਆਂ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ। ਹਾਲਾਂਕਿ ਪਹਿਲਾਂ ਪੰਦਰਾਂ ਤਰੀਕ ਨੂੰ ਇਹ ਮੀਟਿੰਗ ਰੱਖੀ ਗਈ ਸੀ, ਤਾਂ ਫਿਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਰੁਝੇਵਿਆਂ ਦੇ ਕਾਰਨ ਤਾਰੀਖ ਦੇ ਵਿੱਚ ਤਬਦੀਲੀ ਕੀਤੀ ਗਈ ਤੇ ਉਸ ਦੇ ਮੁਤਾਬਿਕ ਅੱਜ ਠੀਕ ਗਿਆਰਾਂ ਵਜੇ ਅੰਮ੍ਰਿਤਸਰ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ ਤੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ।
ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਵਿਰੋਧ ਹੋਇਆ। ਕਿਸਾਨਾਂ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਘੇਰਿਆ। ਕਿਸਾਨਾਂ ਨੇ ਸ਼ੈਰੀ ਕਲਸੀ ਦੇ ਕਾਫਲੇ ਨੂੰ ਰੋਕਿਆ ਤੇ ਬੋਨਟ ਤੇ ਖੜ ਕੇ ਕਿਸਾਨਾਂ ਨੂੰ ਸਮਝਾਉਂਦੇ ਨਜ਼ਰ ਆਏ ਕਲਸੀ। ਕਿਸਾਨਾਂ ਨੇ ਕਲਸੀ ਦੇ ਸਮਰਥਕਾਂ ਤੇ ਧੱਕਾ ਮੁੱਕੀ ਦੇ ਵੀ ਇਲਜ਼ਾਮ ਲਗਾਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਵਾਬ ਦੇਣ ਦੀ ਥਾਂ ਸਾਨੂੰ ਧੱਕੇ ਮਾਰੇ ਗਏ।
ਨਹੀਂ ਕਰਦੇ ਹੋ ਨਾ, ਕਰਦੇ ਹੋ ਨਾ ਫਿਰ।
ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਸ਼ੈਰੀ ਕਲਸੀ, ਜਿਨ੍ਹਾਂ ਨੂੰ ਕਿ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਦੇਖੋ ਦੇਖੋ, ਇੱਥੇ ਇਸ ਟਾਈਮ ਜੇ ਤੁਸੀਂ ਤੁਹਾਨੂੰ ਜਦੋਂ ਮੈਂ ਕਿਹਾ ਵੀ ਮੇਰੇ ਦਫ਼ਤਰ ਆ ਜਾਓ, ਪੰਜ ਜਾਣੇ ਆਓ, ਤੁਹਾਨੂੰ ਬਹਿ ਕੇ ਦਫ਼ਤਰ ਦੇ ਵਿੱਚ ਮੈਂ ਟਾਈਮ ਦੇ, ਠੀਕ ਹੈ?
ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ, ਜਦੋਂ ਕਿਸਾਨਾਂ ਦੇ ਵੱਲੋਂ ਰਾਹ ਰੋਕਿਆ ਗਿਆ, ਵਿਰੋਧ ਕੀਤਾ ਗਿਆ ਤੇ ਉਸ ਤੋਂ ਬਾਅਦ ਚ ਗੱਡੀ ਦੇ ਬੋਨਟ ਤੇ ਖੜ ਜਾਂਦੇ ਨੇ ਸ਼ੈਰੀ ਕਲਸੀ ਤੇ ਬੋਨਟ ਤੇ ਖੜ ਕੇ ਉਹ ਕਿਸਾਨਾਂ ਨੂੰ ਸਮਝਾਉਂਦੇ ਹੋਏ ਵੀ ਨਜ਼ਰ ਆਏ।
ਆਪਾਂ ਆ ਵੀ ਗੁੰਡਾਗਰਦੀ ਤੇ ਨਾ ਨਾ ਕਰੀਏ। ਮੇਰਾ ਮੇਰਾ ਪ੍ਰੋਗਰਾਮ ਹੈ।
ਨਹੀਂ ਨਹੀਂ ਹਾਂਜੀ ਹਾਂਜੀ, ਮੇਰਾ ਪੰਜ ਨਹੀਂ ਜੀ।
ਕਿਹੜਾ ਪਿੰਡ ਆਪਣਾ? ਪੰਜ ਗਰਾਈਆਂ ਪਿੰਡ ਦੇ ਵਿੱਚ ਪਚਾਸੀ ਪਰਸੈਂਟ ਬੱਤੀ ਦੇ ਬਿੱਲ ਜ਼ੀਰੋ ਆ ਰਹੇ।
ਹਾਂਜੀ, ਅੱਛਾ ਜੀ।
ਮਾੜਾ ਜਿਹਾ ਤਾਂ ਧੰਨਵਾਦ ਕਰ ਦੋ
ਦੇਖੋ ਜੀ, ਜਿਹੜੀ ਚੀਜ਼ ਦਾ ਧੰਨਵਾਦ ਕਰਨਾ ਕਿ ਜਿਹੜਾ ਆਪਾਂ ਜਿਹੜੀ ਆਪਾਂ ਜਿਹੜੀ ਵੇਖੋ ਇੱਥੇ ਇਸ ਟਾਈਮ ਤੇ ਆਪਾਂ ਬਿਜਲੀ ਦੇ ਜਵਾਬ ਦਿਓ।
ਨਹੀਂ ਕਰਦੇ ਹੋ ਨਾ, ਕਰਦੇ ਹੋ ਨਾ ਫਿਰ। ਦੇਖੋ ਦੇਖੋ ਦੇਖੋ, ਇੱਥੇ ਇਸ ਟਾਈਮ ਜੇ ਤੁਸੀਂ ਤੁਹਾਨੂੰ ਜਦੋਂ ਮੈਂ ਕਿਹਾ ਵੀ ਮੇਰੇ ਦਫ਼ਤਰ ਆ ਜਾਓ, ਪੰਜ ਜਾਣੇ ਆਓ, ਤੁਹਾਨੂੰ ਬਹਿ ਕੇ ਦਫ਼ਤਰ ਦੇ ਵਿੱਚ ਮੈਂ ਟਾਈਮ ਦਿੰਦਾ,
ਹਾਂਜੀ ਹਾਂਜੀ।
ਚਲੋ
ਠੀਕ ਹੈ? ਆਪਾਂ ਆ ਵੀ ਗੁੰਡਾਗਰਦੀ ਤੇ ਨਾ
ਨਹੀਂ ਨਹੀਂ, ਵੇਖੋ
ਨਹੀਂ ਨਹੀਂ
ਨਾ ਕਰੀਏ। ਨਾ ਨਾ, ਮੇਰਾ ਮੇਰਾ ਮੇਰਾ
ਜੇ ਇੱਕ ਮਿੰਟ ਇੱਕ ਮਿੰਟ
ਨਹੀਂ ਨਹੀਂ
ਪ੍ਰੋਗਰਾਮ ਹੈ।
ਸਾਹਿਬ।
ਮੈਂ ਵੀ ਕਿਸਾਨ, ਸਰਕਾਰ ਕਿਸਾਨਾਂ ਨਾਲ ਡਟ ਕੇ ਖਲੋਤੀ ਆ, ਪਰ ਜੇ ਕਿਸੇ ਦਾ ਹੁਣ ਆ ਜਾ ਰਹੇ ਆ ਆਪਾਂ, ਜੇ ਆਪਾਂ ਇੱਕ ਤਰ੍ਹਾਂ ਆ ਜਾਈਏ, ਇਸ ਤਰ੍ਹਾਂ ਹੁਣ ਸਪੋਜ਼ ਕਰੋ ਮੈਂ ਵੀ
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਹੋ ਗਈ, ਹੋ ਗਈ, ਹੋ ਗਈ।
ਦੋ ਸੌ ਬੰਦਾ ਲੈ ਕੇ ਤੁਹਾਡੇ ਘਰਾਂ ਦੇ ਬਾਹਰ ਤੁਹਾਡੀਆਂ ਗੱਡੀਆਂ ਰੋਕਾਂ, ਮੈਨੂੰ ਇਹ ਦੱਸੋ ਚੰਗੀ ਗੱਲ ਆ? ਆਪਾਂ ਬੈਠ ਕੇ ਜਦੋਂ ਜਦੋਂ ਦੋ ਮਿੰਟ ਦੋ ਮਿੰਟ ਮੇਰੀ ਗੱਲ ਪਹਿਲਾਂ ਮੇਰੀ ਮੇਰੀ ਗੱਲ ਸੁਣਿਓ।
ਵੇਖੋ ਸਾਨੂੰ ਨਹੀਂ ਸਾਨੂੰ ਸਾਨੂੰ ਇਹ ਦੱਸੋ ਮਜਬੂਰੀ ਵਾਸਤੇ ਕਿਉਂ ਆਉਣਾ ਪਿਆ ਜੀ? ਹਾਂਜੀ
ਜਦੋਂ ਮੈਂ ਤੁਹਾਨੂੰ ਟਾਈਮ ਦੇ ਰਿਹਾ, ਆਓ ਬਹਿ ਕੇ ਗੱਲ ਕਰਦੇ।
ਸਰ, ਇਕੱਤੀ ਤਰੀਕ ਨੂੰ ਤੁਹਾਡੇ ਕੋਲ ਗਏ ਸੀ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਵੱਡੇ ਵੱਡੇ ਵੀਰ ਮੇਰੀ ਗੱਲ ਸੁਣੋ,
ਹਾਂ,
ਅਸੀਂ ਇਕੱਤੀ ਤਰੀਕ।
ਨਾ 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 ਨਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ।
ਹਾਂਜੀ ਹਾਂਜੀ
ਤੁਸੀਂ ਮੇਰੇ ਕੋਲ ਕੱਲ ਆਓ,
ਇੱਧਰ ਹੋ ਜਾਓ।
ਹਾਂ।
ਤੁਹਾਨੂੰ ਮੈਂ ਬਵਾਂਗਾ ਵੀ, ਤੁਹਾਡੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ।
ਠੀਕ ਜੀ,
ਆਓ ਆਓ ਆਓ, ਆ ਜਾਓ ਮੇਰੇ ਕੋਲ, ਆ ਜਾਓ ਬ੍ਰਦਰ, ਆ ਜਾਓ, ਆ ਜਾਓ, ਨਾ ਨਾ ਆਓ ਬ੍ਰਦਰ, ਮੇਰੀ ਗੱਲ ਸੁਣੋ, ਦੋ ਮਿੰਟ ਦੋ ਮਿੰਟ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣਿਓ।
ਦੇਖੋ, ਅਸੀਂ ਬਹਿਣ ਵਾਸਤੇ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਆਹ ਗੱਲਾਂ ਤੇ ਇਹੋ ਹੀ ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ, ਸਾਨੂੰ ਵੀ ਪਤਾ ਹੈ ਕਿ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ।
ਇੱਕ ਮੈਨੂੰ ਗੱਲ ਦੱਸੋ, ਅੱਜ ਜਿਹੜੇ ਬੱਚਾ ਮੈਨੂੰ ਚਾਰ ਪੰਜ ਸੌ ਉਡੀਕ ਰਿਹਾ, ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ, ਹੁਣ ਰਾਹ 'ਚ ਆਪਾਂ ਜੇ
ਹਾਂਜੀ ਹਾਂਜੀ ਹਾਂਜੀ।
ਕਰ ਲਓ।
ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ ਆ ਤੁਹਾਡਾ?
ਸਰ, ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਬਾਜੀ ਤੁਹਾਡੀਆਂ ਮੰਗਾਂ, ਤੁਹਾਡੀਆਂ ਤੁਹਾਡੀਆਂ ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ।
ਦੇਖੋ, ਅਸੀਂ ਆਂਦੇ ਕਿ ਜੋ ਸਾਡਾ ਉੱਥੇ ਨੁਕਸਾਨ ਹੋਇਆ ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ?
ਆਪਾਂ ਨਾਲ ਆ, ਆਪਾਂ ਨਾਲ ਆ ਤੁਹਾਡੇ।
ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ
ਤਾਂ
ਦੇਖੋ ਜੀ ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ, ਲੋਕ ਬਾਹਰਲੇ ਮੁਲਕਾਂ ਏਅਰਪੋਰਟਾਂ ਤੋਂ ਆਉਂਦੇ ਨੇ, ਜਾਂਦੇ ਨੇ।
ਭਾਜਪਾ ਦੀ ਸਰਕਾਰ ਦੇ ਨਾਲ ਰਲ ਕੇ ਗੱਲ ਕਰਨ ਦੀ? ਹਾਂਜੀ।
ਨਹੀਂ ਨਹੀਂ ਨਹੀਂ,
ਨਹੀਂ, ਜਿਹੜੀ ਬੈਰੀ
ਨਹੀਂ,
ਉਹ ਕਿਹਨੇ ਕੀਤਾ?
ਜਿਹੜੀ ਬੈਰੀਕੇਡਿੰਗ ਤੇ ਫਿਰ
ਸੈਂਟਰ ਨੇ ਕੀਤਾ। ਦੋ ਮਿੰਟ ਦੋ ਮਿੰਟ ਮੇਰੀ ਗੱਲ ਸੁਣੋ,
ਹਾਂਜੀ,
ਅਸੀਂ ਦੋਵਾਂ ਪਾਸਿਆਂ ਤੋਂ ਕਲਸੀ ਸਾਹਿਬ ਲੈਣਾ
ਮੈਂ ਇੱਕ ਮੇਰੀ ਦੋ ਮਿੰਟ ਦੋ ਮਿੰਟ ਦੋ ਮਿੰਟ ਮੇਰੀ ਗੱਲ
ਇੱਕ ਮਿੰਟ ਭਾਈ, ਮੜਾ
ਸ਼ਾਮ ਹੈ।
ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ।
ਚਲੋ ਕੋਈ ਸੁਣ ਲਾ, ਸੁਣ ਲਓ, ਇੱਕ ਇੱਕ ਸੁਣ ਲਓ, ਸੁਣ ਲਓ ਉਹਨਾਂ ਦੀ, ਸੁਣ ਲਓ, ਸੁਣ ਲਓ ਇੱਕ ਜਣਾ।
ਇੱਕ ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ
ਹਾਂ, ਵਾਰੋ ਵਾਰੀ ਕਰੋ।
ਹਾਂਜੀ,
ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ ਦਈਏ ਨਾ।
ਅਸੀਂ ਬਿਲਕੁਲ।